ਸਭ ਤੋਂ ਪਹਿਲਾਂ ਮੇਰੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Apni Rasoi with SUKH। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਐਪਲ ਕੱਟਣ ਤੋਂ ਬਾਅਦ ਥੋੜ੍ਹੇ ਟਾਈਮ ਬਾਅਦ ਬਲੈਕ ਹੋਣਾ ਸ਼ੁਰੂ ਹੋ ਜਾਂਦਾ, ਜਿਸ ਕਰਕੇ ਆਪਣਾ ਉਸ ਨੂੰ ਖਾਣ ਨੂੰ ਦਿਲ ਨਹੀਂ ਕਰਦਾ। ਆਪਾਂ ਇਸ ਨੂੰ ਬਲੈਕ ਹੋਣ ਤੋਂ ਰੋਕਣ ਲਈ ਤੁਹਾਡੇ ਨਾਲ ਇੱਕ ਟ੍ਰਿਕ ਸ਼ੇਅਰ ਕਰਨ ਜਾ ਰਹੇ ਹਾਂ। ਬਣੇ ਰਹੋ ਵੀਡੀਓ ਦੇ ਐਂਡ ਤੱਕ। ਮੈਂ ਦੋ ਟਾਈਪਸ ਨਾਲ ਐਪਲ ਕੱਟ ਲਿਆ। ਹੁਣ ਮੈਂ ਇਸ ਇੱਕ ਪਲੇਨ ਪਾਣੀ ਰੱਖਿਆ ਹੋਇਆ ਆਪਦੇ ਕੋਲ ਪਹਿਲਾਂ ਹੀ, ਇਸ ਵਿੱਚ ਮੈਂ ਇੱਕ ਛੋਟਾ ਚਮਚ ਨਮਕ ਦਾ ਪਾਉਣ ਲੱਗੀ ਹਾਂ। ਉਸ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਮਿਕਸ ਕਰ ਲਓ। ਨਾਲ ਜੋ ਆਪਾਂ ਐਪਲ ਕੱਟਿਆ ਉਸ ਨੂੰ ਡਿਪ ਕਰ ਦਾਂਗੇ। ਤੋਂ ਬਾਅਦ ਤਿੰਨ ਤੋਂ ਚਾਰ ਮਿੰਟ ਲਈ ਡਿਪ ਕਰਨ ਲਈ ਛੱਡ ਦੇਣਾ। ਹੁਣ ਮੈਂ ਦੋਨੋਂ ਟਾਈਪ ਦੀਆਂ ਸਲਾਈਸਿਸ ਪਾਣੀ ਦੇ ਵਿੱਚ ਡਿਪ ਕਰ ਦਿੱਤੀਆਂ ਆ। ਪਾਣੀ ਆਪਣੇ ਕੋਲ ਇੰਨਾ ਹੋਣਾ ਚਾਹੀਦਾ ਕਿ ਆਪਣੀਆਂ ਸਾਰੀਆਂ ਜੋ ਐਪਲ ਦੀਆਂ ਸਲਾਈਸਿਸ ਨੇ ਚੰਗੀ ਤਰ੍ਹਾਂ ਡਿਪ ਹੋ ਜਾਣ। ਮੈਂ ਦੋਨੋਂ ਟਾਈਪ ਦੇ ਸਲਾਈਸਿਸ ਇਸ ਲਈ ਕੱਟੀਆਂ, ਕਈ ਵਾਰੀ ਆਪਾਂ ਛੋਟੇ ਬੇਬੀ ਨੂੰ ਦੇਣਾ ਹੁੰਦਾ ਤਾਂ ਆਪਾਂ ਛੋਟੀਆਂ ਸਲਾਈਸਿਸ ਦਿੰਦੇ ਹਾਂ ਅਤੇ ਆਪਣੇ ਲਈ ਆਪਾਂ ਵੱਡੀਆਂ ਕੱਟ ਸਕਦੇ ਹਾਂ। ਹੁਣ ਆਪਾਂ ਨੂੰ ਤਿੰਨ ਤੋਂ ਚਾਰ ਮਿੰਟ ਹੋ ਚੁੱਕੇ ਆ। ਹੁਣ ਮੈਂ ਇਸ ਨੂੰ ਨਮਕ ਵਾਲੇ ਪਾਣੀ ਵਿੱਚੋਂ ਕੱਢ ਕੇ ਪਲੇਨ ਪਾਣੀ ਵਿੱਚੋਂ ਪਾਉਣ ਲੱਗੀ ਹਾਂ, ਤਾਂ ਕਿ ਜੋ ਐਕਸਟਰਾ ਨਮਕ ਹੈ ਉਹ ਸਾਰਾ ਨਿਕਲ ਜਾਵੇ। ਬਸ ਟੇਸਟ ਅਕੋਰਡਿੰਗ ਜਿੰਨਾ ਕੁ ਆਪਾਂ ਨੂੰ ਚਾਹੀਦਾ ਬਸ ਉਹ ਨਮਕ ਰਹਿ ਜਾਵੇ। ਪਲੇਨ ਪਾਣੀ ਦੇ ਵਿੱਚ ਜ਼ਿਆਦਾ ਟਾਈਮ ਲਈ ਡਿਪ ਕਰਨ ਕੇ ਰੱਖਣ ਦੀ ਲੋੜ ਨਹੀਂ ਹੈ। ਜਸਟ ਆਪਾਂ ਇਹਦੇ ਵਿੱਚ ਸਾਫ਼ ਪਾਣੀ ਕੱਢ ਕੇ then ਆਪਾਂ ਜਿਹੜੇ ਬਾਕਸ 'ਚ ਰੱਖਣਾ ਉਹਦੇ ਵਿੱਚ ਰੱਖ ਸਕਦੇ ਹਾਂ। ਹੁਣ ਮੈਂ ਐਪਲ ਕੱਟ ਕੇ ਸਾਰਾ ਬਾਕਸ ਵਿੱਚ ਪਾਤਾ। ਤੁਸੀਂ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਇਹ ਸੱਤ ਤੋਂ ਅੱਠ ਘੰਟਿਆਂ ਲਈ ਰੱਖ ਸਕਦੇ ਹੋ, ਬਟ ਤੁਸੀਂ ਇਸ ਨੂੰ ਪੂਰੀ ਰਾਤ ਵੀ ਰੱਖ ਸਕਦੇ ਹੋ, ਇਸ ਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਮੈਂ ਐਪਲ ਸਵੇਰੇ ਕੱਟਿਆ ਸੀ ਅਤੇ ਹੁਣ ਰਾਤ ਦਾ ਟਾਈਮ ਹੋ ਚੁੱਕਿਆ। ਲਗਭਗ ਮੈਂ ਇਸ ਨੂੰ ਅੱਠ ਤੋਂ ਨੌ ਘੰਟਿਆਂ ਲਈ ਰੱਖਿਆ ਸੀ। ਤੁਸੀਂ ਇਸ ਨੂੰ ਜ਼ਿਆਦਾ ਟਾਈਮ ਲਈ ਵੀ ਰੱਖ ਸਕਦੇ ਹੋ। ਜੇਕਰ ਤੁਸੀਂ ਅਰਲੀ ਜਲਦੀ ਕੰਮ 'ਤੇ ਜਾਣਾ ਹੁੰਦਾ ਤਾਂ ਤੁਸੀਂ ਰਾਤ ਨੂੰ ਕੱਟ ਕੇ ਰੱਖ ਸਕਦੇ ਹੋ। ਇਸ ਦਾ ਕਲਰ ਦੇਖ ਸਕਦੇ ਹੋ ਕਿ ਬਿਲਕੁਲ ਹੀ ਉੱਦਾਂ ਦਾ ਪਿਆ ਜਿੱਦਾਂ ਆਪਾਂ ਕੱਟ ਕੇ ਰੱਖਿਆ ਸੀ। I hope ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਊਗੀ ਅਤੇ ਤੁਸੀਂ ਇਸ ਨੂੰ ਆਪਣੇ ਘਰ ਵਿੱਚ ਜ਼ਰੂਰ ਟਰਾਈ ਕਰੋਗੇ। ਸਬਸਕ੍ਰਾਈਬ, ਲਾਈਕ ਅਤੇ ਕਮੈਂਟ ਕਰਨਾ ਨਾ ਭੁੱਲਿਓ। ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ। Thank you.